ਬੰਦੇ ਦੀ ਰੱਬ ਜ਼ਾਤ ਹੈ, ਜਿਵੇਂ ਕੱਪੜੇ ਦੀ ਜ਼ਾਤ ਹੈ ਰੂੰ। ਕੱਪੜੇ ਦੇ ਵਿੱਚ ਰੂੰ ਹੈ ਲੁਕਿਆ ਤੇ ਬੰਦੇ ਦੇ ਵਿੱਚ ਤੂੰ। ਆਪ ਬੁਲਾਵੇਂ, ਆਪੇ ਬੋਲੇਂ, ਆਪ ਕਰੇ ਹੂੰ ਹੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਮੇਰਾ ਗੁਰੂ, ਮੇਰਾ ਰੱਬ, ਮੇਰਾ ਪੀਰ, ਮੇਰੇ ਉਸਤਾਦ, ਮੇਰੇ ਗੁਰੂ ਜੀ ਉਸਤਾਦ ਬਰਕਤ ਸਿੱਧੂ ਸਾਹਿਬ 16 ਅਗਸਤ ਦੀ ਦਰਮਿਆਨੀ ਰਾਤ ਨੂੰ 2014 ਵਿੱਚ ਸਰੀਰ ਕਰਕੇ ਸਾਡੇ ਤੋਂ ਵਿਛੜ ਗਏ ਸਨ, ਇਸ ਫਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਪਰ ਉਹਨਾਂ ਦੀ ਹਰ ਇੱਕ ਯਾਦ, ਜੋ ਕਿ ਮੈਂ ਜ਼ਿੰਦਗੀ ਦੇ 25 ਤੋਂ 30 ਸਾਲ ਉਹਨਾਂ ਨਾਲ ਬਿਤਾਏ ਨੇ, ਉਹ ਮੇਰੀ ਰੂਹ ਤੀਕਰ ਸਮਾਏ ਹੋਏ ਹਨ। ਉਹਨਾਂ ਦੀ ਹਰ ਇੱਕ ਬੋਲ ਜੋ ਮੈਨੂੰ ਸਿੱਖਿਆ ਦਿੱਤੀ, ਉਹ ਮੇਰੇ ਅੰਦਰ ਸਮਾਇਆ ਹੋਇਆ ਹੈ। ਰੂਹ ਕਰਕੇ, ਸਰੀਰ ਕਰਕੇ ਅਸੀਂ ਵੀ ਚਲੇ ਜਾਣਾ ਹੈ, ਸਭ ਨੇ ਚਲੇ ਜਾਣਾ ਹੈ ਇਸ ਦੁਨੀਆ ਤੋਂ, ਪਰ ਉਹਨਾਂ ਦੀਆਂ ਜੋ ਯਾਦਾਂ ਹਨ, ਉਹ ਮੇਰੇ ਅੰਦਰ ਸਮਾਈਆਂ ਹੋਈਆਂ ਹਨ। ਮੈਂ ਕਦੇ ਵੀ ਆਪਣੇ ਆਪ ਨੂੰ ਗੁਰੂ ਜੀ ਤੋਂ ਵੱਖ ਨਹੀਂ ਸਮਝਦਾ, ਪਰ ਸਰੀਰ ਕਰਕੇ ਕਹਿੰਦੇ ਨੇ 16 ਅਗਸਤ ਦੀ ਰਾਤ 2014 ਨੂੰ ਸਾਡੇ ਤੋਂ ਵਿਛੜ ਗਏ ਸਨ ਅਤੇ 17 ਅਗਸਤ ਨੂੰ ਸ਼ਾਮ ਦੇ ਟਾਈਮ ਉਹਨਾਂ ਦਾ ਜੋ ਕਿ ਸਰੀਰ ਸੀ, ਉਹ ਪੋਨਾ ਚੌਂਕ ਦੇ ਸ਼ਮਸ਼ਾਨ ਘਾਟ ਮੋਗਾ ਵਿਖੇ ਦਫਨਾਇਆ ਗਿਆ। ਤੇ ਉਸ ਜਗ੍ਹਾ ਤੇ ਹੁਣ ਬਾਕਮਾਲ ਬਰਕਤ ਸਿੱਧੂ ਜੀ ਦੀ ਯਾਦ ਦੇ ਵਿੱਚ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇਖ ਸਕਣ ਕਿ ਇਹ ਸੰਗੀਤ ਦੀ ਦੁਨੀਆ ਦੇ ਜੋ ਕਿ ਪਿਤਾਮਾ ਬਾਦਸ਼ਾਹ ਸਨ, ਉਸਤਾਦ ਬਰਕਤ ਸਿੱਧੂ ਸਾਹਿਬ ਨੂੰ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਅਤੇ ਦੇਖ ਸਕਣ। ਇਸ ਕਰਕੇ ਮੈਂ ਉਹਨਾਂ ਦੀ ਜੋ ਕਿ ਜਗ੍ਹਾ ਹੈ, ਜੋ ਕਿ ਸਾਨੂੰ ਯਾਦ ਦਿਲਾਉਂਦੀ ਸਵੇ, ਸਮੇਂ-ਸਮੇਂ ਤੱਕ ਯਾਦ ਦਿਲਾਵੇ ਕਿ ਬਰਕਤ ਸਿੱਧੂ ਸਾਹਿਬ ਸਨ ਇਸ ਦੁਨੀਆ ਤੇ। ਅਤੇ ਮੇਰੇ ਲਈ ਅਤੇ ਜੋ ਗੁਰੂ ਜੀ ਦੇ ਹੋਰ ਸ਼ਿਸ਼ ਨੇ, ਸ਼ਾਗਿਰਦ ਨੇ, ਉਹਨਾਂ ਲਈ ਇਹ ਮਹੀਨਾ ਹੈ ਜੋ ਸੋਗ ਦਾ ਹੈ, ਕਿਉਂਕਿ ਸਾਡਾ ਗੁਰੂ, ਸਾਡਾ ਪੀਰ ਸਾਨੂੰ ਛੱਡ ਕੇ ਚਲਿਆ ਗਿਆ ਸੀ ਇਸ ਦੁਨੀਆ ਤੋਂ। ਪਰ ਜੋ ਉਹਨਾਂ ਦੀਆਂ ਯਾਦਾਂ ਨੇ, ਉਹ ਹਮੇਸ਼ਾ ਸਾਡੇ ਅੰਦਰ ਸਮਾਈਆਂ ਰਹਿਣਗੀਆਂ। ਤੇ ਜੋ ਕਿ 17 ਤਰੀਕ ਦੀ ਯਾਦ ਆਉਂਦੀ ਹੈ ਹਰ ਸਾਲ 17 ਅਗਸਤ, ਪਰ ਸਾਨੂੰ 17 ਅਗਸਤ ਜਦੋਂ ਆਉਂਦੀ ਹੈ, 17 ਅਗਸਤ 2014 ਯਾਦ ਆ ਜਾਂਦਾ ਹੈ ਕਿ ਸਾਡੇ ਗੁਰੂ ਜੀ ਸਾਡੇ ਤੋਂ ਵਿਛੜ ਗਏ ਸਨ। ਤੇ ਮੈਂ ਨਮ ਅੱਖਾਂ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਹਾਂ। ਗੁਰੂ ਜੀ ਹਮੇਸ਼ਾ ਤੁਹਾਨੂੰ ਆਪਣੇ ਨਾਲ ਸਮਝਦੇ ਹਨ ਤੇ ਹਮੇਸ਼ਾ ਮੈਨੂੰ ਬਲੈਸ ਕਰਨਾ ਤੇ ਆਪਣੇ ਹੋਰ ਸ਼ਾਗਿਰਦਾਂ ਨੂੰ ਵੀ ਬਲੈਸਿੰਗ ਦੇਣਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਆਪਣਾ ਮਿਸਟਰ ਬੀਨ। ਮਿਸ you, ਹਰ ਵਕਤ ਮੈਂ ਮਿਸ ਕਰਦਾ ਮੇਰੇ ਗੁਰੂ ਜੀ ਬਰਕਤ ਸਿੱਧੂ ਸਾਹਿਬ। Please bless me. ਤੁਹਾਡਾ ਆਪਣਾ ਮਿਸਟਰ ਬੀਨ।